ਹਰਪ੍ਰੀਤ, ਉਹ ਹੁਣ ਕੀ ਕੰਮ ਕਰ?
ਹਾਂ।
ਝਾੜੂ ਤਾਂ ਮੈਂ ਸਾਰਾ ਲਾਤਾ। ਝਾੜੂ
ਓਹੋ, ਝਾੜੂ ਤਾਂ ਤੈਂ ਲਾਤਾ, ਮੈਂ ਮਸਾਂ ਬਾਥਰੂਮ ਸਾਫ਼ ਕਰਕੇ ਆਈ ਆਂ। ਐ ਨਹੀਂ ਪਤਾ ਮਿੰਟ ਦੋ ਮਿੰਟਾਂ ਚ ਆ ਜਾਣ। ਜਵਾਕ ਜਾਂ ਪਤਾ ਨਹੀਂ ਸਮੋਸੇ ਲੈਣ ਗਿਆ ਕਿ ਨਾ, ਕਹਿੰਦਾ ਮੈਂ ਫੋਨ ਕਰਤਾ, ਬਣਾ ਕੇ ਰੱਖ ਦੂਗਾ।
ਉਹ ਸਮੋਸੇ ਤਾਂ ਮਗਰੋਂ ਲਿਆਊਗਾ, ਪਹਿਲਾਂ ਤਾਂ ਆਪਣੇ ਖਿੰਨ ਖਨਾਉਣੀ ਵਾਲਾ ਪਿਆ, ਉਹ ਦੇਖ ਲੈ ਕੱਪੜੇ ਜੇ ਪਿਆ।
ਓਏ ਐ ਕਰ, ਮੈਂ ਰਸੋਈ ਚ ਦੇਖਦੀ ਆਂ, ਤੂੰ ਆਹ ਕੱਪੜੇ ਚੱਕ ਸਿੱਟ ਕੇ ਉਹ ਕੰਧ ਤੇ ਸ਼ਾਲ ਪਿਆ, ਕੁਰਸੀ ਤੇ ਕੱਪੜੇ ਪਏ ਨੇ, ਮੰਜੇ ਤੇ ਪਏ, ਸਾਰੇ ਅੰਦਰ ਸਿੱਟ ਦੇ, ਇਹਨੂੰ ਬਾਹਰ ਡਾ ਦਿਆਂਗੇ।
ਉਹ ਸਾਰੇ ਅੰਦਰ ਸਿੱਟਦੇ ਚੱਕ ਚੱਕ, ਉਹ ਵੱਡੇ ਕਮਰੇ ਤੇ ਜਿੰਦੇ ਹੀ ਲਾ ਦਿਆਂਗੇ ਆਪਾਂ। ਹਾਂ, ਐਂ ਕਰ ਲਾਂਗੇ।
ਐ ਕਰੀ ਨਾ, ਫਰਿੱਜ ਤੇ ਦੇਖ ਲਈ, ਉੱਥੇ ਪਿਆ ਕੁਛ, ਉਹ ਵੀ ਚੱਕਦੀ ਨਹੀਂ ਪਤਾ ਜਵਾਕ ਫਰਿੱਜ ਕੋਲੇ ਜਾ ਖੜਨ। ਭੱਜ ਕੇ ਛੇਤੀ ਛੇਤੀ ਕਰਦਾ ਵਾ ਨਾ ਆ, ਮੈਂ ਭਾਂਡੇ ਧੋ ਦਿਆਂ ਚਾਰ ਕੁ।
ਐਂ ਵੀ ਨਹੀਂ, ਆ ਸਾਰਾ ਸਮਾਨ ਦੇਖ ਲੈ ਖੰਡਿਆਇਆ ਪਿਆ ਇੱਥੇ। ਉਹ ਕੁਰਸੀਆਂ ਤਾਂ ਮੰਜਾ ਵੀ ਚੱਕਾਂ, ਕੁਰਸੀਆਂ ਵੀ ਚੱਕਾਂ।
ਐ।